ਹਾਏ ਮੈਟਰੋ ਆ ਮੈਚ ਵੀ ਕਹਿੰਦੇ ਸਰਾ ਲੱਗਿਆ ਸੀਗਾ ਐਂਡ ਤੱਕ ਦੇਖਿਓ ਕਹਿੰਦੇ ਸਰਾ ਗੱਲਬਾਤ ਹੋ ਗਈ ਉਧਰੋਂ ਪ੍ਰੀਤ ਲੱਤੂ ਥਾਪੀਆਂ ਤੇ ਥਾਪੀਆਂ ਤੇ ਐਕਸ਼ਨ ਤੇ ਐਕਸ਼ਨ ਤੇ ਫਿਰ ਉਧਰੋਂ ਆਪਣਾ ਉਸਤਾਦ ਉਧਰ ਆ ਕੋਪੀ ਫਰਿੰਦੀ ਪੁਹ ਜਾਵੀਂ ਫਿਰ ਕਹਿੰਦੇ ਪੂਰੇ ਬੱਲੇ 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 ਹੋਸ਼ ਆ ਗਿਆ ਫਿਰ ਕਹਿੰਦੇ ਉਧਰੋਂ ਵੀ ਫਿਰ ਇੱਕੋ ਜਿਹੀ ਐਕਸ਼ਨ ਤੇ ਇੱਕੋ ਜਿਹੀ ਗੱਲਬਾਤ ਕਰਦੀ ਸਰੀ ਕਰਾ ਗਿਆ ਉਸਤਾਦ ਫਰਾਂਸ ਕੰਦੇ ਯਾਰਾਂ ਦਾ ਯਾਰ ਹੈ ਜਿਹਦਾ ਪਿਆਰ ਜਗਪੁਰ ਜਗਵੀਰ ਪੰਘੂ ਕੰਦੇ ਉਹ ਜਗਰੂਪ ਪੰਘੂ ਯੂਐਸਏ ਦੇ ਨਾਲ ਐਸਪੀ ਦੀ ਰੇਡ ਹੈ ਅੱਜੀ ਉਪਰਾਂ ਦਾ ਪਿਆਰ ਹੈ ਇੱਕ ਕੰਨੀ ਤੇ ਕੰਦੇ ਹਰਮਦੀਪਰੀਆ ਉਹ ਦੁਨੀਆ ਦਾ ਹਿਮਾਲਿਆ ਪਰਬਤ ਭਰਾ ਕੰਦੇ ਅੱਜੀ ਉਪਰਾਂ ਦਾ ਚੜੀ ਹੋਈ ਬਗਲੋ ਪਹਿਲਾ ਡੇਢ ਅੰਕ ਏ ਇੱਥੇ ਰੱਖੋ ਏ ਇੱਥੇ ਰੱਖੋ ਨੌਜੰਨਾ ਇੱਥੇ ਰੱਖੋ ਉਧਰ ਕਹਿੰਦੇ ਲੱड्डੂ ਵਾਲੇ ਪ੍ਰੀਤ ਦੀਆਂ ਸੱਡੀਆਂ ਖੰਭੀਆਂ ਬਾਵਾ ਹਰਪਾਲ ਗੋਦਵਾਲ ਮਨਦੀਪ ਲੱड्डੂ ਜਗਰੂਪ ਲੱड्डੂ ਤੇ ਜੱਜ ਜਮਾ ਰਾਏ ਹਰਵਿੰਦਰ ਜੰਡਿਆ ਸੁਖ ਕਰਿਆਲਾ ਤੇ ਜੱਗੂ ਪੱਤੂ ਸਾਡਾ ਵੀਰ ਹੈ ਜੱਗਾ ਪੱਤੂ ਲਾਓ ਸੁਰ ਸਿੰਘੇ ਮਨਤੇਜ ਦੀ ਰੇਡ ਤੇ ਛੋਟਾ ਵੀਰ ਗੱਲ ਕਰਦਾ ਹੋਇਆ ਲਓ ਸਾਹਮਣੇ ਕਹਿੰਦੇ ਤੇਜਪਾਲ ਸੁਰ ਸਿੰਘਿਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਆਓ ਸਾਹਮਣੇ ਕਹਿੰਦੇ ਸੁਰ ਸਿੰਘੇ ਦੀ ਕਬੱਡੀ ਪਈ ਹੋਈ ਹੈ ਇਹ ਕਹਿੰਦੇ ਸੁਖ ਹੈ ਦੁੱਬਲੀ ਵਾਲਾ ਆਓ ਕਹਿੰਦੇ ਕਰਦਾ ਟਰਾਈ ਪਰ ਨੰਬਰ ਕਹਿੰਦੇ ਇਸ ਲਈ ਤੇਜਪਾਲ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ ਆਓ ਸਾਹਮਣੇ ਕਹਿੰਦੇ ਜੱਗਾ ਦਿਆਲਪੁਰਿਆ ਕਬੱਡੀ ਪਾ ਰਿਹਾ ਹੈ ਇਹ ਕਹਿੰਦੇ ਮੱਖਣ ਸੰਧੂ ਮੱਖੀ ਨੂੰ ਆਪਣਾ ਉਸਤਾਦ ਮੰਨਦਾ ਹੈ ਇਹ ਮੱਖਣ ਸੰਧੂ ਮੱਖੀ ਕਹਿੰਦੇ ਬਾਬਾ ਜੀ ਬਾਬੇ ਜੀ ਮੇਰ ਦੇ ਨਾਲ ਅਮਰੀਕਾ ਦੇ ਵਿੱਚ ਗੁੱਤੀ ਪਾ ਰਿਹਾ ਹੈ ਲਓ ਸਾਹਮਣੇ ਕਹਿੰਦੇ ਜੱਗਾ ਦਿਆਲਪ ਸਾਹਮਣੇ ਚਾਰ ਨੇ ਚਾਰੇ ਚਾਰੇ ਤਿਆਰ ਨੇ ਇੱਕ ਕੰਨੇ ਦੇ ਕਹਿੰਦੇ ਅਕੀਓਪਰ ਵਾਲਾ ਦੂਜੀ ਕੰਨੇ ਦੇ ਕਹਿੰਦੇ ਫਰੰਦੀਪੁਰਿਓ ਦੇਖਾਂਗੇ ਮੇਰੇ ਮਿੱਤਰੋ ਐਨ ਮੁਕਾਬਲਾ ਚੋਟੀ ਦਾ ਖੇਡਿਆ ਜਾ ਰਿਹਾ ਹੈ ਬਾਬਾ ਰੇੜੇ ਸ਼ਾਹ ਜਿਆਂ ਦੀ ਧਰਤੀ ਮੇਰੇ ਮਿੱਤਰੋ ਆਹ ਸਾਹਮਣੇ ਕਹਿੰਦੇ ਜੱਗਾ ਬਿਆਲਪੁਰਿਓ ਲੱਖਾਂ ਜੰਕ ਦਾ ਵਾਅਦਾ ਕਰ ਗਿਆ ਅਗਲੀ ਰੇਡ ਤੇ ਬੋਲ ਸੁੱਗਾ ਸਾਹਿਬ ਲਓ ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ ਜੁਗਾ ਜੁਗਾ ਤੋਂ ਚਲਦੀ ਆਈ ਜੁਗਾ ਜੁਗਾ ਤੱਕ ਚਲਦੀ ਰਹਿ ਹਰਮਨ ਪਿਆਰੀਏ ਖੇਡੇ ਨਹੀਂ ਤੂੰ ਅੱਗੇ ਵੱਧਦੀ ਰਹਿ ਰੱਬ ਕਰੇ ਨਾ ਅਰਚਨਾ ਵੇ ਸੁੱਖਾਂ ਲੱਭੀ ਨੂੰ ਮਾਂ ਦਾ ਰਤਬਾ ਮਿਲਿਆ ਏ ਮਾਂ ਖੇਡ ਕਬੱਡੀ ਨੂੰ ਉਹ ਮਾਂ ਦਾ ਰਤਬਾ ਮਿਲਿਆ ਏ ਮਾਂ ਖੇਡ ਕਬੱਡੀ ਨੂੰ ਆਹ ਕੌਣ ਆ ਚੰਦਰਾ ਓ ਪ੍ਰੀਤ ਆ ਪ੍ਰੀਤ ਤੇ ਦੂਜੀ ਸਾਈਡ ਤੇ ਕਹਿੰਦੇ ਭਰਾਵਾਂ ਦਾ ਪਿਆਰ ਆ ਫਰੰਦੀਪਰੀਏ ਗੋਪੀ ਦੇ ਨਾਲ ਤੇ ਪੁਆਇੰਟ ਕੰਦੇ ਧਾਵੀ ਦੇ ਹੱਥੇ ਜੁੜਦ ਪੁਆਇੰਟ ਕੰਦੇ ਧਾਵੀ ਦਾ ਅਗਲੀ ਰੇਡ ਨਵੇਂ ਪਿੰਡਿਆ ਬਾਉ ਤੇ ਛੋਟਾ ਵੀਰ ਗੱਲ ਕਰਦਾ ਹੋਇਆ ਆਓ ਸਾਹਮਣੇ ਕਹਿੰਦੇ ਬਾਉ ਕਬੱਡੀ ਪਾ ਰਿਹਾ ਨਵੇਂ ਪਿੰਡਿਆ ਉਧਰ ਕਹਿੰਦੇ ਲਾਲ ਸਰਮੰਝ ਬੱਲੇ ਵਾਲੇ ਦਾ ਵੱਟੂਆ ਨਿਕਲ ਗਿਆ ਇਹ ਕਿਸੇ ਕੋਲ ਹੋਵੇ ਪਲੀਜ਼ ਭਰਾਵਾਂ ਕਿ ਉਹ ਵਾਪਸ ਕਰ ਦੇਣ ਔਰ ਫਰੰਦੀਪੁਰਿਓ ਆਹ ਗੋਪੀ ਮੇਰੇ ਮਿੱਤਰੋ ਹਮਾਲਿਆ ਪਰਬੰਧਾ ਖੇਡ ਕਬੱਡੀ ਦਾ ਪਰ ਸਾਹਮਣੇ ਕਹਿੰਦੇ ਬਾਉ ਨਵੇਂ ਪਿੰਡਿਆ ਇੱਕ ਲੱਖਾਂ ਜੰਗ ਦਾ ਵਾਅਦਾ ਕਰ ਗਿਆ ਆਹ ਕਹਿੰਦੇ ਸਵਰਗੀਏ ਸਰਦਾਰ ਜੋਤੇਸਿਭਰਾ ਦੇ ਪਿੰਡੋਂ ਆਇਆ ਹੈ ਲਓ ਸਾਹਮਣੇ ਕਹਿੰਦੇ ਲਾਡੀ ਸਭਰਾਵਾ ਵਾਲਾ ਰੇਡ ਪਾ ਰਿਹਾ ਮੇਰੇ ਮ ਵੇ ਖੇਡ ਮੈਦਾਨ ਦੇ ਚ ਸਭਰਾਵਾਂ ਵਾਲੇ ਦੀ ਰੇਡ ਪਈ ਹੋਈ ਹੈ ਕਹਿੰਦੇ ਭਰਾਵਾਂ ਵਾਲਾ ਪਿਆਰ ਫਰੰਦੀਪੂਰੀ ਦੇ ਨਾਲ ਹੈ ਉਹ ਫਰੰਦੀਪੂਰੀਆ ਵੀ ਕਹਿੰਦੇ ਨੂੰ ਪੁੱਤਾਂ ਵਾਂਗੂ ਸਾਹਮਦਾ ਚਾਰ ਭਰਾਵਾਂ ਦੀ ਘੁੰਮਦੀ ਚਾਹਨ ਦੇ ਉੱਪਰ ਪਈ ਹੋਈ ਰੇਡ ਤੇ ਅਮਰਤ ਨੇ ਟਰਾਈ ਕੀਤੀ ਹੈ ਪਰ ਲਾਡੀ ਕਹਿੰਦੇ ਸਭਰਾਵਾਂ ਵਾਲਾ ਵਾਟਾਂ ਵੜਦਾ ਆਉਂਦਾ ਹੈ ਕਿ ਮੁੱਟੋ ਮੁੜਕੀ ਹੋ ਗਿਆ ਮਿੱਤਰੋ ਜੋਰ ਚੋਪਰਾਂ ਦਾ ਕੰਡਾ ਵੀ ਨਹੀਂ ਚੁੱਬਦਾ ਜਿਵੇਂ ਕਠੋਰ ਚੋਪਰਾਂ ਦਾ ਚੜੀ ਜਬਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ ਆਹ ਸਾਹਮਣੇ ਮੇਰੇ ਮਿੱਤਰੋ ਕੀੜੀ ਵਾਲਾ ਸਾਬਾ ਕਹਿੰਦੇ ਕਬੱਡੀ ਪਾ ਰਿਹਾ ਹੈ ਸਾਬਾ ਕਹਿੰਦੇ ਕੀੜੀ ਵਾਲਾ ਤੇ ਵੇਖਾਂਗੇ ਮੇਰੇ ਮਿੱਤਰੋ ਆਹ ਦੂਜੀ ਸਾਈਡ ਤੇ ਕਹਿੰਦੇ ਗੋਲੀਆਂ ਪਿੰਡ ਅਰਸ਼ਪਾਲ ਦਾ ਆਹ ਗੋਲੀਆਂ ਪਿੰਡ ਹਰਸ਼ਪਾਲ ਦਾ ਤੇ ਕੀੜੀ ਫਗਾਨੇ ਦਾ ਸਾਹ ਕਹਿੰਦੇ ਬਾਟਾਂ ਵੜਦਾ ਹੁੰਦਾ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੈ ਆ ਮੁੱਤੇ ਪਿੰਡ ਕਹਿੰਦੇ ਕੱਲ ਕਪਤੀ ਦਾ ਮਹਾਕੁੰਭ ਹੋਇਆ ਜਿੱਥੇ ਕਹਿੰਦੇ ਜਗਰੂਤ ਸਿੰਘ ਜੀ ਭੰਗੂ ਮੀਰਾ ਕੋਟਿਆ ਤੇ ਨਾਨਕ ਫਰਾਂਸ ਨੇ ਕਹਿੰਦੇ ਦਿਲ ਖੋਲ ਕੇ ਮਾਇਆ ਲਈ ਹੈ ਨਾਨਕ ਪੁੱਲਰ ਫਰਾਂਸ ਵਾਲਾ ਆਹ ਯਾਰਾਂ ਦਾ ਯਾਰ ਹੈ ਟੱਕਰੇ ਮੀਰਾ ਕੋਟਿਆ ਸ਼ਮਸ਼ੇਰ ਸਿੰਘ ਦੂਜੀ ਸਾਈਡ ਤੇ ਲੱड्डੂ ਵਾਲਾ ਪ੍ਰੀਤ ਹਾਈ ਓਏ ਹੋਏ ਹੋਏ ਬਾਹੋਂ ਨੌਜੋਨਾ ਇੱਥੇ ਰੱਖੋ ਨੌਜੋਨਾ ਓ ਮਬੂਦਪੁਰ ਵਾਲਿਓ ਆਇਆ ਸਵਾਦ ਗੁਰਜੰਟਾੜ ਤਿਆ ਜਿਹਦਾ ਪਿਆਰ ਆ ਕਹਿੰਦੇ ਉਹ ਦੱਲ ਵਾਲੇ ਦਲੇਰ ਪ੍ਰਧਾਨ ਦੇ ਨਾਲ ਜਿਹਦਾ ਮਾਣ ਦਲੇਰ ਪ੍ਰਧਾਨ ਦੱਲ ਵਾਲਾ ਕਰਦਾ ਆ ਆ ਤੱਕਦੇ ਗੋਰਾ ਗੜਾ ਰਾਜੋ ਕੇ ਪਿੰਡ ਵਾਲਾ ਪੁਆਇੰਟ ਧਾਵੀ ਦੇਸੇ ਤੇ ਮਾਈਕ ਤੇ ਛੋਟਾ ਵੀਰ ਲਓ ਸਾਹਮਣੇ ਕਹਿੰਦੇ ਗੋਰਾ ਗੜਾ ਇੱਕ ਲੱਖਾਂ ਜੰਕ ਦਾ ਵਾਅਦਾ ਕਰ ਗਿਆ ਹੈ ਅਗਲੀ ਰੇਡ ਪਾਉਣ ਦੇ ਲਈ ਵੇਖਾਂਗੇ ਕਹਿੰਦੇ ਨਹੀਂ ਆਉਣ ਵਧਿਆ ਆ ਖੇਡ ਦੇ ਮੈਦਾਨ ਦੇ ਵਿੱਚ ਇਹ ਮੁੰਨਾ ਤਲਵੰਡੀ ਚੌਧਰੀਆ ਪਿੰਡ ਦਾ ਖੇਡ ਮੈਦਾਨ ਤੇ ਰੇਡ ਪਾਉਣ ਨੂੰ ਬਾਧਾ ਹੋਇਆ ਪ੍ਰੀਤ ਦੇਖ ਮੁੰਡੇ 'ਚ ਕਿੰਨਾ ਕੋ ਯੋਰ ਹੈ ਉਹ 2 ਨੰਬਰ ਤੋਂ ਕਹਿੰਦੇ ਦੁੱਬਲੀ ਵਾਲਾ ਪਰ ਪੁਆਇੰਟ ਮਾਣੇ ਗੜਾ ਭੋਲਾ ਕਹਿੰਦਾ ਪੁਆਇੰਟ ਧਾਵੀ ਦੇ ਸੇ ਜੁੜਦਾ ਹੋਇਆ ਆਹਦਾ ਤੇਜਵੀਰ ਨਾਮ ਹੈ ਤੁੰਨ ਪਿੰਡ ਆ ਤੱਕ ਦੇ ਖੇਡ ਮੈਦਾਨ ਦੇ ਵਿੱਚ ਆ ਗੱਬਰੂ ਤੇਜਵੀਰ ਤੁੰਨ ਪਿੰਡ ਵਾਲਾ ਰੇਡ ਪਾਉਣੋਂ ਬਾਧਾ ਆਇਆ ਸਰਮਤ ਤੁੰਨ ਦੇ ਨਾਲ ਕਹਿੰਦੇ ਗੂੜੀਆਂ ਰਿਸ਼ਤੇਦਾਰੀਆਂ ਤੇ ਆ ਕਹਿੰਦੇ ਪੰਗਾ ਕਿਹਦੇ ਨਾਲ ਹੈ ਪੰਗਾ ਕਿਹਦੇ ਨਾਲ ਹੈ ਇਹ ਕਹਿੰਦੇ ਉਪਲਾ ਵਾਲਾ ਚੀ ਅੱਚੀ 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 ਤੇ ਤੁੰਨ ਵਾਲਾ ਆ ਜਿੱਤੇ ਤੁੰਨ ਵਾਲਾ ਤੇਜਵੀਰ ਇਹ ਐਥੇ ਰੱਖੋ ਨਾ ਜੰਨਾ ਉਧਰ ਸਾਡਾ ਭਰਾ ਕਹਿੰਦੇ ਹਰਪਾਲ ਗੋਦਵਾਲੋ ਜੱਜ ਮਨਾ ਨਾਲ ਵੀਰ ਸਾਡਾ ਤੇ ਮਨਦੀਪ ਲੱਤੂ ਜਗ ਰੂਪ ਲੱਭੂ ਹਰਵਿੰਦਰ ਜਾਂਦੀਆ ਸੁਖ ਘਰਿਆਲਾ ਤੇ ਨਾਲ ਜੱਗਾ ਪੱਤੂ ਕੰਦੇ ਪ੍ਰੀਤ ਦੇ ਤਿੰਨ ਜੱਫੇ 5100 ਦੇ ਪ੍ਰੀਤ ਦੇ ਤਿੰਨ ਜੱਫੇ 5100 ਦੇ ਆਹ ਫਰੀਦ ਦੇ ਤਿੰਨ ਜਫੇ ਕਹਿੰਦੇ 5100 ਦੇ ਲੈ ਵੀ ਮਹਿਮੂਦਪੁਰ ਵਾਲੇ ਜੇ ਮੈਚ ਦਾ ਸਵਾਦ ਆ ਰਿਹਾ ਇੱਕ ਵਾਰੀ ਤਾੜੀਆਂ ਮਾਰ ਦਿਓ ਖੁੱਲ ਕੇ ਆਮਨੇ ਕਹਿੰਦੇ ਤੇਜਪਾਲ ਆਹ ਸੁਰਸਿੰਘ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਪਰ ਮੇਰੇ ਮਿੱਤਰੋ ਆ ਸਰਦਾਰ ਟਹਲ ਸਿੰਘ ਜੀ ਦਾ ਬੇਟਾ ਪੂਰਿਆਂ ਵਾਲਾ ਕੇਂਦਰ ਕਹਿੰਦੇ ਆਹ ਸਾਹਮਣੇ ਕਹਿੰਦੇ ਖੜਕਾ ਧੜਕਾ ਕੜਕਾ ਧੜਕਾ ਲੱਗਦਾ ਹੋਇਆ ਜੋਰ ਤੇ ਤੇਜਪਾਲ ਨੇ ਕਹਿੰਦੇ ਕ ਲੱਖਾਂ ਜਾਂ ਕਦਾਵਾ ਦਾ ਕਰ ਦਿੱਤਾ ਉਹ ਖੜਕਾ ਜਾ ਸੁਣਿਆ ਉਧਰ ਸਰਗੇ ਸਰਦਾਰ ਲਖਬੀਰ ਸਿੰਘ ਜੀ ਭੁੱਲਰ ਦੇ ਨਾਮ ਤੋਂ ਪਿਆਰ ਪੁੱਜਾ ਨੱਥਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਕਹਿੰਦੇ ਜਿਗਰ ਉਧਰ ਬਹੁਤ ਵੱਡਾ ਮਾਣ ਲਖਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਪਰਿਵਾਰ ਵੱਲੋਂ ਪੁੱਜਾ ਧੰਨਵਾਦ ਕਰਦੇ ਆ ਤੇਜਵੀਰ ਦੀ ਰੇ ਸਾਰਾ ਟੱਬਰ ਨਹੀਂ ਮੈਂ ਕੱਲੀ ਤੇ ਮਲਾਜੇਦਾਰ ਵਾਲੇ ਮੈਂ ਕਿਹਦਾ ਕਿਹਦਾ ਮਾਣ ਰੱਖ ਲਾਂ ਨਹੀਂ ਮੈਂ ਕੱਲੀ ਤੇ ਮਲਾਜੇਦਾਰ ਵਾਲੇ ਮੈਂ ਕਿਹਦਾ ਕਿਹਦਾ ਮਾਣ ਰੱਖ ਲਾਂ ਦਲਬਾਗ ਸਰਪੰਚ ਦਾ ਕਹਿੰਦੇ ਚਾਰ ਹੀ ਝੁੱਕਿਆ ਜਾਂਦਾ ਧਰਮਿੰਦਰ ਲਾਡੀ ਜਲਦੀਰ ਜਲਦਾਰ ਤੇ ਜੱਸ ਕੰਦੇ ਸੇਵਾਦਾਰ ਦਲਵਾਰ ਸਰਪੰਚ ਦਸਬਾਲ ਭੁੱਲਰ ਜਰਨੈਲ ਸਿੰਘ ਜਰਨੈਲ ਸਿੰਘ ਤੇ ਨਾਲ ਗੋਪੀ ਸੁਖਰਾਜ ਤੇ ਪਰਸ਼ੇਮ ਸਾਡੇ ਵੀਰ ਹੈ ਜੱਸ ਹੱਟੀ ਵਾਲਾ ਯਾਰਾਂ ਦਾ ਯਾਰ ਹੈ ਬਹੁਤ ਵੱਡੇ ਮਾਣ ਪਿਆਰ ਪੁਆਇੰਟ ਕੰਦੇ ਧਾਵੀ ਦੇ ਪ੍ਰੀਤ ਤੇਰੇ ਚੰਨਾ 25100 ਦੇ ਜਾਂਡੀਆਂ ਕਹਿੰਦਾ 25100 ਦੇ ਹੈ ਜੱਗਾ ਜੰਮਿਆਂ ਤੇ ਮਿਲਨ ਵਧਾਈਆਂ ਦੇ ਵੱਡਾ ਹੋ ਕੇ ਕੌਡੀ ਖਿਤਰ ਹੈ ਆਉ ਸਾਹਮਣੇ ਕਹਿੰਦੇ ਵੱਡਾ ਹੋ ਕੇ ਗੋਡੀ ਖੇਡਦਾ ਉਧਰ ਕਹਿੰਦੇ ਨਾਨਕ ਪੁੱਲਰ ਫਰਾਸ ਲਾਈਵ ਤਾਰਾਂ ਜੋੜੀ ਬੈਠਾ ਹੈ ਦੇਲਦਿਆਂ ਘੜਾਇਆਂ ਤੋਂ ਵੱਡਾ ਧੰਨਵਾਦ ਆਹ ਫਰੰਦੀਪੁਰਿਆਂ ਗੋਪੀ ਮੇਰੇ ਮਿੱਤਰੋ ਆਹ ਜੱਗਾ ਤੇ ਗੋਪੀ ਗੋਪੀ ਤੇ ਜੱਗਾ ਲੱਗਦਾ ਹੋਇਆ ਜੋਰ ਹੁੰਦੀ ਬੱਲੇ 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 ਤਾੜੀਆਂ ਮਾਰਦੇ ਮਹਿਮੂਦ ਹੋ ਕੋੜਾ ਮਾਰ ਮਾਰ ਡੰਡ ਲੋਹਾ ਕਰ ਲਿਆ ਸਰੀਰ ਨੂੰ ਮਣ ਵਿੱਚ ਧਾਰ ਲਿਆ ਜੱਟ ਨੇ ਅਖੀਰ ਨੂੰ ਉਹ ਦੁਨੀਆ ਇਦਾਂ ਨਹੀਂ ਬਣਦੀ ਇੱਕ ਦੇ ਜੋਰ ਨਾਲ ਮਣਾਉਣੀ ਪੈਣੀ ਆ ਬਣ ਕੇ 2011 ਵਾਲਾ ਗੋਪੀ ਸੁੱਕ ਗਿਆ ਖੇਡ ਵਿਖਾਉਣੀ ਪੈਣੀ ਆ ਉਹ ਜਿਹੜੇ ਜਿਹੜੇ ਕਹਿੰਦੇ ਗੋਪੀ ਪੂਰਾ ਫੇਟਾ ਲਲਕਾਰਾ ਜਾ ਆਹ ਮਲਕਾਰੇ ਵੱਜ ਗਏ ਉਹ ਲਲਕਾਰੇ ਵੱਜ ਗਏ ਉਹ ਲਲਕਾਰੇ ਵੱਜ ਗਏ ਆਹ ਲਲਕਾਰੇ ਵੱਜ ਗਏ ਭੰਗੜੇ ਪੈ ਗਏ ਆ ਨਵੇਂ ਪਿੰਡिए ਰਵੀ ਦੇ ਪਿੰਡੋਂ ਆ ਰਵੀ ਕੱਲੀਆਂ ਸੀਟੀਆਂ ਨਹੀਂ ਮਾਰਦਾ ਇਹ ਕਾਪੀ ਦੀ ਆਪੀ ਦੀ ਹਿੱਕ ਤੇ ਕਹਿੰਦੇ ਪੰਚਾਇਤਾਂ ਦੇ ਮੱਤੇ ਵੀ ਪਾਉਂਦਾ ਹੈ ਇਹ ਸਰਪੰਚਾਂ ਦਾ ਕਹਿੰਦੇ ਮੋਢਿਆ ਜੱਟ ਕਹਿੰਦੇ ਔਰ ਫੈਕਟਰੀ ਹੈ ਪੰਚਾਇਤ ਫੈਕਟਰੀ ਸਭ ਤੋਂ ਬਾਅਦ ਕਹਿੰਦੇ ਮੁਨਾਫੇ ਵਾਲਾ ਮੁਨਾਫੇ ਵਾਲਾ ਮਹਿਕਮਾ ਔਰ ਨਵੇਂ ਪਿੰਡੀਆਂ ਬਾਉ ਦੀ ਰੇਡ ਪਈ ਹੋਈ ਹੈ ਮੰਨਾ ਕਹਿੰਦੇ ਸਾਡਾ ਵੀਰ ਔਰ ਨਵੇਂ ਪਿੰਡੀਆਂ ਵਿਦੇਸ਼ਾਂ ਦੀ ਧਰਤੀ ਦੇ ਵਸਿਆ ਵੱਡਾ ਸਿੰਘ ਠੱਠੂ ਦਾ ਪੁੱਤਰਾ ਹੈ ਇਹ 마ਸੀ ਪੂਆ ਦੇ ਪੁੱਤ ਤੇ ਆਹ ਮੁੰਡਾ ਕਹਿੰਦੇ ਬੋਲੀਆਂ ਵਾਲਾ ਟਰਾਈ ਕਰਦਾ ਆਹ ਗਿਆ ਆਹ ਗਿਆ ਨਵੇਂ ਪਿੰਡੀਆਂ ਆਉ ਗਿਆ ਛੋਟਿਆ ਵੀਰਾ ਮੀਰਾ ਕੋਟੀਆਂ ਫੇਰ ਆ ਗਿਆ ਆਹ ਦਿਲਸ਼ੇਰ ਕਹਿੰਦੇ ਸ਼ੇਰਾ ਮੀਰਾ ਕੋਟੀਆਂ ਕਬੱਡੀ ਪਾ ਰਿਹਾ ਹੈ ਮੀਰੇ ਕੋਟੀਆਂ ਸ਼ੇਰੇ ਦੀ ਕਹਿੰਦੇ ਕਬੱਡੀ ਪਾ ਰਹੀ ਹੈ ਮੇਰੇ ਮਿੱਤਰੋ ਦੇਖਾਂਗੇ ਸਾਹਮਣੇ ਆਹ ਸੁੱਖਾ ਕਹਿੰਦੇ ਦੁੱਬਲੀ ਵਾਲਾ ਦੇਖਾਂਗੇ ਮੇਰੇ ਮਿੱਤਰੋ ਆਹ ਤਕੜਾ ਜੱਫਾ ਲੱਗ ਚੁੱਕਿਆ ਹੈ ਸੁੱਖ ਕਹਿੰਦੇ ਦੁੱਬਲੀ ਵਾਲਾ ਬੰਦੇ ਨੇ ਲਿਆ ਗਿਆ 1 ਮਿੰਟੇ ਲੱਖਾ ਮਮੂਦਪਰੀਆ ਕਹਿੰਦਾ ਗੋਪੀ ਦਾ ਨਹੀਂ ਤੈਨੂੰ ਨਹੀਂ ਵੀਰ ਇੱਕੋ ਤੇ ਕਰੀਏ ਯਾਰ ਸਵਾਦ ਫੇਰ ਆਉਂਦਾ ਪੁੱਛ ਲੈ ਇਹ ਸੁਪਰਸਟਾਰ ਹੈ ਦੋਹਾਂ ਦੇ 1000 ਫਰੰਦੀਪੁਰੀਏ ਦੇ ਦੋ 1000 ਦੇ ਹੈ ਆਹ ਤੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ ਏ ਬੱਬਿਆ ਮੁੰਡਾ ਗਿਆ ਬੱਬਿਆ ਸੰਭਲ ਮੁੰਡਾ ਗਿਆ ਬੱਬਿਆ ਸੰਭਲ ਮੁੰਡਾ ਗਿਆ ਆਹ ਬੱਬਿਆ ਸੰਭਲ ਮੁੰਡਾ ਗਿਆ ਉਹ ਮੁੰਡਾ ਗਿਆ ਆਹ ਗਿਆ ਕੀੜੀ ਫਗਾਨੇ ਵਾਲਾ ਹੋ ਗਿਆ ਲਖਿਆ ਸਮਝ ਗਿਆ ਤੇਰੀਆਂ ਰਮਜਾਂ ਮੈਂ ਕਹਿੰਦਾ ਸੁਗਿਆ ਕਰਦੇ ਦੂਹ ਦੇ ਕਰਦੇ ਕਹਿੰਦਾ ਨੋਟਾਂ ਦੀ ਕਿਰਪਾ ਪੂਰੀ ਬਾਬੇ ਰੇੜੇ ਸ਼ਾਹ ਦੀ ਸਾਡੇ ਚੇਅਰਮੈਨ ਮੱਥਾ ਸਿੰਘ ਜੀ ਲਓ ਗੁਰਮੁਖੀ ਦੇ ਭਲੀਤ ਉਹ ਪ੍ਰੀਤ ਬੱਲੇ ਬਲੇ ਕਰਾ ਗਏ ਚੇਅਰਮੈਨ ਜਿਲ੍ਹ ਦੀਆਂ ਇਹ ਆ ਇੱਥੇ ਰੱਖੋ 25100 ਦੇ 25100 ਦੇ ਹੈ ਲਓ ਸਿਰੇ ਦੀ ਟੱਕਰਕ ਬੇਨਤੀ ਹੁਣ ਕਰਦੇ ਆ ਏ ਫਰੰਦੀਪਰੀਆ ਫਰੰਦੀਪਰੀਆ ਦੇ ਗੋਰਾ ਗੜਾ ਰਾਜੋਗੇ ਪਿੰਡ ਵਾਲਾ ਏ ਇੱਥੇ ਰੱਖੋ ਨਜ਼ਰ ਨਾ ਇੱਥੇ ਰੱਖ ਓਏ ਹੋਏ ਦੇਖੀ ਯਾਰ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਜਿੱਦ ਨਾਲ ਮਸਲੇ ਵਿਗੜ ਜਾਂਦੇ ਆ ਰਾਤੀ ਨਾਵਾ ਕਰ ਲੋ ਨਿਬੜ ਜਾਂਦੇ ਏ ਕਿਉਂ ਮੈਂ ਬੇਨਤੀ ਕਰਦਾ ਭਰਾ ਯਾਰ ਮੈਚ ਬੋਲ ਲੈਂਦੋਂ ਪੈਸੇ ਰਹਿਣ ਦੋ ਬਹੁਤ ਹੋ ਗਏ ਪੈਸੇ ਰਹਿਣ ਦੋ ਮੈਚ ਬੋਲ ਲੈਂਦੋ ਬਾਤ ਬਾਲਾ ਤਗੜਾ ਬਹੁਤ ਵੱਡੇ ਮਾਣ ਪਿਆਰ ਪ੍ਰਸਿੱਧ ਸਿੰਘ ਜੀ ਵਪਾਰੀ ਲੱਥਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਭੁੱਲਰ ਸਾਹਿਬ ਉਹਨਾਂ ਲੋ 50 ਰੁਪਏ ਦਾ ਵੱਡਾ ਮਾਣ ਗੁਜਾ ਦਿਲ ਦੀਆਂ ਕਰਾਈਆਂ ਜੋ ਧੰਨਵਾਦ ਕਰਦੇ ਆ ਬਹੁਤ ਸਤਿਕਾਰਯੋਗ ਵੀਰ ਇੱਕ ਬੇਨਤੀ ਆ ਕਿਰਪਾ ਕਰਕੇ ਯਾਰਾ ਨੂੰ ਪੈਸੇ ਰਹਿਣ ਦੋ ਕਬੱਡੀ ਦਾ ਮੈਚ ਬੋਲ ਲੈਂਦੋ ਆ ਟੱਕਰ ਸਿਰੇ ਦੀ ਐ ਉਧਰ ਸਾਡਾ ਵੀਰ ਕਹਿੰਦੇ ਛਤਰਪਾਲ ਸਿੰਘ ਜੀ ਆਹ ਕਹਿੰਦੇ ਭੱਲਰਸਾਲ ਦੇ ਪੁੱਤਰੇ ਜਾ ਵਸਿਆ ਕੈਨੇਡਾ ਪਰ ਆ ਪੂਰੇ ਪਿੰਡ ਦਾ ਗਿੰਦਰਾ ਏ ਗਿੰਦਰਾ ਉਹ ਗਿੰਦਰਾ ਮੁੰਡਾ ਗਿਆ ਓ ਨਵੀਂ ਜੀ ਉਮਰ ਦਾ ਮੁੰਡਾ ਆਹ ਵਿਆਹ ਆਹੋ ਵਿਆਹ ਆਹ ਹੋ ਗਿਆ ਆਹ ਹੋ ਗਿਆ ਆਹ ਸਾਹਮਣੇ ਕਹਿੰਦੇ ਤੇਜਵੀਰ ਧੁੰਨਾ ਵਾਲਾ ਕਬੱਡੀ ਪਾ ਰਿਹਾ ਹੈ ਅੱਜ ਕਹਿੰਦੇ ਮਹਿਮੂਦਪੁਰ ਦੀ ਧਰਤੀ ਦੇ ਸਿਰਾ ਹੋ ਰਿਹਾ ਹੈ ਅੱਜ ਕਹਿੰਦੇ ਮੇਲਾ ਬਾਬਾ ਰੇੜੇ ਸ਼ਾਇਆ ਦਾ ਤੇ ਕਹਿੰਦੇ ਸਿਰਾ ਹੋ ਰਿਹਾ ਮੇਰੇ ਮਿੱਤਰੋ ਆਹ ਬੌਲੀਆਂ ਪਿੰਡ ਵਾਲਾ ਕਹਿੰਦੇ ਆਹ ਕਰਾਉਂਦਾ ਬੱਲੇ ਬੱਲੇ ਵਾਹਏ ਤੇਰੇ ਨੋਇਆ ਲਖਿਆ ਭਾਵੇਂ ਟੀਮਾਂ ਲੇਟ ਆਈਆਂ ਗਿੰਦਿਆ ਪਰ ਕਸਰਾ ਕੱਢੀ ਜਾਂਦੇ ਆ ਕਸਰਾ ਕੱਢੀ ਜਾਂਦੇ ਆ ਉਹ ਬੈਠਾ ਲਖਨੇ ਪਿੰਡ ਵਾਲਾ ਖੰਡਾ ਜਿੰਨਾ ਕਹਿੰਦੇ ਕਿਸੇ ਵਲੇ ਜਾਫੀ ਚੁੱਕ ਕੇ ਢੇਰੀਆਂ ਤੋਂ ਪਾਰ ਕਰਾਇਆ ਆ ਉਹ ਲਖਨੇ ਦੇ ਫਿਰ ਚੰਦ ਦੀਆਂ ਗੱਲਾਂ ਹੁੰਦੀਆਂ ਬਾਊ ਪਰੇ ਇਹਨਾਂ ਦੀਆਂ ਗੱਲਾਂ ਹੁੰਦੀਆਂ ਤੇ ਗੁਰਪ੍ਰੀਤ ਨੰਬਰਦਾਰ ਹਣੀ ਸਾਡੇ ਵੀਰ ਆ ਤੇ ਨਾਲ ਕਹਿੰਦੇ ਉਹ ਨਸ਼ੱਤਰ ਸਾਡਾ ਵੀਰ ਫੌਜੀ ਹਣੀ ਕਬੰਦੀ ਨੂੰ ਵੱਡਾ ਪਿਆਰ ਦਿੰਦੇ ਇੰਦਰਜੀਤ ਸਿੰਘ ਜੀ ਯੂਐਸਏ ਕਹਿੰਦੇ ਵੀ ਭੂਰਿਆਂ ਵਾਲੇ ਗਿੰਦਰ ਦੇ ਦੋ ਜਫੇ 1500 ਦੇ ਇੱਕ ਹੱਥ ਜੁੜ ਕੇ ਬਿੰਦੀ ਗਰਾਊਂਡ ਕਲੀਅਰ ਕਰ ਦਿਓ ਯਾਰ ਬਾਈ ਕੋਈ ਨਹੀਂ ਸੁਣਦਾ ਮਮੂਦਪੁਰ ਯੋ ਤੁਹਾਨੂੰ ਪਤਾ ਯਾ ਮੇਲਾ ਬਾਬੇ ਰੇੜੇ ਸ਼ਾਰਾ ਉਹ ਕੋਈ ਨਹੀਂ ਸੁਣਦਾ ਇੱਥੇ ਅੰਨਾ ਮਾਰੇ ਅੰਨੀ ਨੂੰ ਘਸੌਣ ਵਜੇ ਥਮੀ ਨੂੰ ਉਹ ਗੱਲ ਹੁੰਦੀ ਹੈ ਮੈਂ ਤਾਂ ਬੇਨਤੀ ਖੁਦ ਕਰਦਾ ਯਾਰ ਮਾਨਾ ਪੈਰੀ ਹੱਥ ਵਾਲੋ ਗਰਾਊਂਡ ਕਲੀਅਰ ਕਰ ਦਿਓ ਦਲਬਾਖ ਸਿੰਘ ਕਿੱਥੇ ਸਰਪੰਚ ਬਰਾ ਯਾਰ ਦਲਬਾਖਸੋ ਕਰੀਏ ਬੇਨਤੀ ਯਾਰ ਕੱਲੇ ਕੱਲੇ ਨੂੰ ਬੇਨਤੀ ਕਰ ਦਿਓ ਸੇਵਾਦਾਰਾਂ ਨੂੰ ਬੇਨਤੀ ਹੈ ਗਰਾਊਂਡ ਕਲੀਅਰ ਕਰ ਦਿਓ ਮੈਚ ਵਾਲਾ ਤਕੜਾ ਮਮੂਦਪੁਰ ਯੋ ਓਏ ਆਦਾ 4 ਲੱਖ ਦੇ ਦੋ ਤਾਂ ਇਹੋ ਜਿਹਾ ਮੈਚ ਹੁੰਦਾ ਦਲਬਾਗ ਸਿੰਘ ਤੇਰੇ ਸੇਵਾਦਾਰ ਵੀਰ ਯਾਦ ਕਰਦੇ ਆ ਜੱਸਾ ਭਰਾ ਸਾਡਾ ਹੱਟੀ ਵਾਲਾ ਤੇ ਨਾਲ ਕਹਿੰਦੇ ਸਵਰਗੀ ਲਖਵੀਰ ਸਿੰਘ ਜੀ ਭੁੱਲਰ ਦੇ ਵੀਰ ਐ ਜੱਸ ਦੇ ਜੀਤ ਉਹਨਾਂ ਲੋ ਬਹੁਤ ਵੱਡਾ ਮਾਣ ਪਿਆਰ ਪੁੱਜਾ ਦਿਲ ਦੀਆਂ ਕਰਾਈਆਂ ਜੋ ਧੰਨਵਾਦ ਕਰਦੇ ਆ ਸਾਡੇ ਵੀਰ ਐ ਇੱਕ ਬੇਨਤੀ ਕਰਦੀਏ ਜੇ ਆਪਾਂ ਖੁਦ ਚੱਲ ਕੇ ਬੇਨਤੀ ਕਰਦੀਏ ਸਾਹ ਜਿਹੜਾ ਕਲੀ ਵਾਲੀ ਲਾਨਾ ਛੱਡੇ ਯਾਰ ਉਹਨੂੰ 100 ਆ ਪੀਰ ਬਾਬਾ ਰੇੜੇ ਸ਼ਾਹੀ ਜਿਹੜਾ ਕਲੀ ਵਾਲੀ ਲਾਨਾ ਛੱਡੇ ਬਲਾਜਮ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਪਿੱਛੇ ਕਰੋ ਯਾਰ ਜੇ ਸੇਵਾਦਾਰਾਂ ਨੇ ਕੀਤੇ ਤੇ ਫਿਰ ਗੁੱਸਾ ਕਰਨਾ ਔਰ ਫਿਰ ਸੇਵਾਦਾਰ ਕਹਿੰਦੇ ਫਿਰ ਕੀ ਕੀਤੇ ਤੁਸੀਂ ਦੱਸੋ ਲਓ ਲਾਡੀ ਕਹਿੰਦੇ ਸਭਰਾ ਪਿੰਡ ਵਾਲਾ ਇਹ ਜੋਤੇ ਦਾ ਪਿੰਡੂ ਹੈ ਪਰ ਆਹ ਕਹਿੰਦੇ ਦੁੱਬਲੀ ਵਾਲਾ ਟਰਾਈ ਕਰਦਾ ਆਹ ਮੁੰਡਾ ਬਾਟਾਂ ਬੜਦਾ ਜਾਂਦਾ ਹੈ ਪੁਆਇੰਟ ਧਾਵੀ ਦਾ 12 ਤਰੀਕ ਪੰਜ ਵਰ ਦੇ ਚਰਣਕਾਂ ਲੱਗਣੀਆਂ ਪਿੰਦਰ ਸੋਹਣੇ ਸੱਦੇ ਦਿੰਦੇ ਆ ਭਾਗਾ ਸੋਹਣ ਤੇ ਬਾਬਾ ਗੁਲਾਬ ਵੀਰ ਸਿੰਘ ਜੀ ਵੱਡੇ ਸੱਦੇ ਦਿੰਦੇ ਆ 12 ਤਰੀਕ ਪੰਜ ਵਰ ਦੇ ਵਿੱਚ ਗਿਰਦਾ ਪੈਣਾ ਕਬੱਡੀ ਦਾ ਮਿੱਤਰੋ ਆਹ ਲਾਡੀ ਪ੍ਰਾਣਾਂ ਦੇ ਪਿੰਡ ਤੱਕ ਦੇ ਕਹਿੰਦੇ ਬਿਆਲਪਰੀਆ ਜੱਗਾ ਰੰਦੀਪੁਰੀਆ ਉਹ 2100 ਦੇ ਮਮੂਰਪੁਰੀਆ ਲੱਖਾ ਕਹਿੰਦਾ ਆ ਵੀ ਭਰਾਰੇ ਵੱਡੀ ਕਬੱਡੀ ਖੇਡੀ ਐ ਆ ਤੱਕ ਦੇ ਖੇਡ ਮੈਦਾਨ ਦੇ ਵਿੱਚ ਆ ਕਹਿੰਦੇ ਤਾਜੇ ਚੱਕਿਆ ਉਹ ਤਾਜੇ ਚੱਕਿਆ ਕੋਈ ਗੱਲ ਨਹੀਂ ਰਵੀ ਭਰਾ ਥੋੜਾ ਫੈਸਲਾ ਧਿਆਨ ਦੇ ਨਾਲ ਲਓ ਸਿਰੇ ਦੀ ਟੱਕਰ ਆ ਭੁੱਲਿਆ ਆਹ ਦੇਖ ਕਬੱਡੀ ਦਾ ਮੈਚ ਕੱਲੇ ਗੜਦਾ ਪੈਂਦਾ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਉਹ ਮੀਰਾ ਕਟਿਆ ਸ਼ਮਸ਼ੇਰ ਕੁਲਵੀਰ ਸਿੰਘ ਜੀ ਜੈ ਪੰਜਾਬ ਰੋਜ ਬਿਲੀਵੜ ਪਿੱਖੀਵਿੰਡਿਆ ਸਾਡਾ ਭਰਾ ਕਬੱਡੀ ਨੂੰ ਕਹਿੰਦੇ ਵੱਡਾ ਪਿਆਰ ਦਿੰਦਾ ਆਹ ਮਮੂਦਪੁਰੀਆ ਪਿੰਡ ਤਾਂ ਹੈ ਹੀ ਕਬੱਡੀ ਦੀ ਨਰਸਰੀ ਹੈ ਲੱਗ Gracias. ਦਾ ਸੌਂਦ ਲਿਆ ਪ੍ਰੈਂਕ ਕਰਦੀ ਆ ਕਿਲਾ ਕਰਕੇ ਯਾਰ ਗਰਾਊਂਡ ਕਲੀਅਰ ਕਰੋ ਯਾਰ ਉਹਨੂੰ ਪੀਰ ਬਾਬਾ ਰੇੜੇ ਸ਼ਾਹ ਦੀ ਕਸਮਾਂ ਜਿਹੜਾ ਯਾਰ ਗਰਾਊਂਡ ਗਰਾਊਂਡ ਨਾਲ ਕਲੀਅਰ ਕਰੇ ਜਿਹੜਾ ਗਰਾਊਂਡ ਨਾਲ ਕਲੀਅਰ ਕਰੇ ਉਹਨੂੰ ਸੌ ਹੈ ਆਹ ਤੱਕ ਦੇ ਖੇਡ ਮੈਦਾਨ ਚ 2 ਨੰਬਰ ਤੋਂ ਬੰਡਾ ਪਰ ਸੁਰਸਿਕ ਆ ਬਾਟਾਂ ਵੜਦਾ ਹੁੰਦਾ ਆ ਫਰੰਦੀਪੁਰੀਏ ਨੇ ਕਹਿੰਦੇ ਪੁੱਤਾਂ ਨਾਲੋਂ ਵੱਧ ਪਿਆਰ ਦਿੱਤਾ ਆ ਗੱਭਰੂ ਨੂੰ ਮਾਤ ਦਾ ਮੇਰਾ ਖਿਆਲ ਆ ਭੋਲਿਆ ਹਾਪਟਾਈਮ ਹੋ ਗਿਆ ਬਈ ਸੁਣੋ ਇਹ ਮੈਚ ਕਿਵੇਂ ਲੱਗ ਰਿਹਾ ਸੀਗਾ ਹਾਫ ਟਾਈਮ ਤੱਕ ਦੱਸਿਓ ਆਪਣੇ ਆਪਣੇ ਕਮੈਂਟਾਂ 'ਚ ਵਿਚਾਰ ਦੇ ਉੱਤੇ ਸਾਰਾ ਗੱਲਬਾਤ ਰੱਖਦੇ ਆ ਲੱਗ ਰਿਹੀਂ ਸਿੰਘ ਮੈਚ ਠੀਕ ਆ ਨਾ ਆਪਣੇ ਚੈਨਲ ਨੂੰ ਦੇਖਣ ਲਈ ਕਰ ਲਓ ਸਾਰੇ ਜਾਣੇ ਜੱਤ ਸਬਸਕ੍ਰਾਈਬ ਥੈਂਕ ਯੂ ਜਦੋਂ ਸੱਜੀਆਂ ਖੱਬੀਆਂ ਬਾਹਾਂ ਨਾਲ ਹੋਣ ਤੇ ਹੌਸਲੇ ਵੱਧ ਜਾਂਦੇ ਆ ਪਰ ਮੱਖਣ ਸੰਧੂ ਥੋੜੇ ਦਿਨਾਂ ਦਾ ਕੋਈ ਨਹੀਂ ਬਾਤ ਸੀ ਫੇਰ ਯੂਐਸਏ ਤੋਂ ਆਵੇਗਾ ਵਿਸ਼ਾਲ ਕੈਰੋ ਨਾਲ ਗੂੜਾ ਪਿਆਰ ਹੈ ਕਰਿਆਲੇ ਦੇ ਪੁਆਇੰਟ ਆ ਜੀ 15 ਤੇ 7.5 ਪੁਆਇੰਟ ਆ ਫਰੰਦੀਪੁਰ ਦੇ ਜੋਰ ਦੇ ਨਾਲ ਤਾੜੀ ਮਾਰ ਦੋ 15 ਤੇ 7.5 ਕਾਲੇ ਦਬਈ ਵੱਲੋਂ ਚੰਨਨ ਮਾ ਕਹਿੰਦੇ ਮੁੰਦਰੀ ਨਾਲ ਸਨਮਾਨ ਹੋਣਾ ਰਾਜ ਮਿਸਤਰੀ ਤੇ ਗੋਰਾ ਪ੍ਰਧਾਨ ਉਹਨਾਂ ਭਰਾਵਾਂ ਵੱਲੋਂ ਚਾਨਣ ਦਾ ਦੇਸੀ ਕਿ ਉਹਦੇ ਟੀਮ ਦੇ ਨਾਲ ਸਨਮਾਨ ਹੋਣ ਜਾ ਰਿਹਾ ਸਾਰੇ ਭਰਾਵਾਂ ਨੂੰ ਬੇਨਤੀ ਆਪਾਂ ਮਾਨ ਸਨਮਾਨ ਕਰ ਦਈਏ ਮੈਨੂੰ ਇੱਕ ਆ ਗਰੀਬ ਦਾ ਬੋਲ ਲੈਂਦੋ ਯਾਰ ਆ ਮੇਰਾ ਵੀਰ ਹੈ ਲੈ ਵੀ ਲਾਈਵ ਵਾਲਿਆ ਕੈਮਰਾ ਮੇਰੇ ਵੱਲ ਕਰੀ ਆ ਵੀਰ ਹੈ ਘਰ ਵਾਲੀ ਦੇ ਕਹਿੰਦੇ ਵੀ ਬੱਚਾ ਹੋਣ ਵਾਲਾ ਸੀਗਾ ਤੇ ਬੱਚਾ ਪੂਰਾ ਹੋ ਗਿਆ ਤੇ ਵੱਡਾ ਆਪਰੇਸ਼ਨ ਹੋਇਆ ਵੀ ਘਰ ਵਾਲੀ ਦੇ ਇੰਨੇ ਪੈਸੇ ਲੱਗੇ ਆ ਵੀ ਮੈਂ ਪੈਸੇ ਲਾਉਣ ਜੋਗਾ ਹੈ ਨਹੀਂ ਵੀ ਘਰ ਦੇ ਭਾਂਡੇ ਵੀ ਵੇਚਤੇ ਆ ਜਿੰਨੀ ਜੋਗੇ ਉਹ ਭਰਾ ਤੁਹਾਨੂੰ ਪਤਾ ਬੱਜ ਵੀ ਸਿੱਖ ਬਰਾਦਰੀ ਨਾਲ ਸਬੰਧ ਰੱਖਦਾ ਕਹਿੰਦਾ ਸੁਗਿਆ ਇੱਕ ਦਿਨ ਦਿਲ ਕਰਦਾ ਸੀ ਵੀ ਜਿਹੜੇ ਕੋਠੇ ਤੇ ਗਾਰਡਨ ਆ ਉਹ ਵੀ ਲਾ ਕੇ ਵੇਚਦਾ ਤੇ ਤਰਪਾਲ ਪਾ ਕੇ ਗੁਜ਼ਾਰਾ ਕਰ ਲਾਂ ਪਰ ਰੋਟੀਆਂ ਪਕਾਉਣ ਵਾਲੀ ਜੀਵਨ ਸਾਥਨ ਬਾਜੇ ਜਿੰਨੀ ਜੋਗੇ ਦਾ ਮਾਨ ਸਨਮਾਨ ਜ਼ਰੂਰ ਕਰਿਓ ਯਾਰ ਜਿੰਨੀ ਜੋਗਿਓ ਜ਼ਰੂਰ ਮਾਨ ਸਨਮਾਨ ਕਰਿਓ ਉਧਰ ਸਾਡਾ ਜਸਕਰ ਨਾਲ ਕੋਠੀ ਜਿਹੜਾ ਪਿਆਰ ਫਰੰਦੀਪੁਰੇ ਦੇ ਨਾਲ ਵੀਰਪੁਰੀਏ ਭਿੰਦੇ ਦਾ ਭਰਾਵਾਂ ਵਾਲਾ ਪਿਆਰ ਹੈ ਪਰ ਆਹ ਤੱਕ ਦੇ ਖੇਡ ਮੈਦਾਨ ਦੇ ਜਗਰੂ ਕਹਿੰਦੇ ਉਹ ਤਲਵੰਡੀ ਚੌਧਰੀਆਂ ਵਾਲਾ ਪਰ ਦੂਜੀ ਸਾਈਡ ਤੇ ਆਹ ਚੰਦਰਾ ਕੌਣ ਆ ਜਿਹੜਾ ਕੰਜੀ ਪਾ ਕੇ ਬਹਿ ਗਿਆ ਇਹ ਦੁੱਬਲੀ ਵਾਲਾ ਲਾਖਣੇ ਦਾ ਧੰਤਨ ਪੀਰ ਬਾਬਾ ਮੁਹੰਮਦ ਸ਼ਾਹ ਜੀ ਦਾ ਜੋੜ ਮੇਲਾ 10 ਤੇ 11 ਅਕਤੂਬਰ ਹੋਵੇਗਾ ਇਹੋ ਕਬੱਡੀ ਹੋਵੇਗੀ ਦੋਵੇਂ ਦਿਨ ਫਰੰਦੀਪੁਰ ਤੇ ਘਰਿਆਲਾ ਇੱਕ ਬੇਨਤੀ ਆ ਕਿਰਪਾ ਕਰਕੇ ਯਾਰ ਗਰਾਊਂਡ ਕਲੀਅਰ ਕਰ ਦਿਓ ਤੇ ਜਿਹੜਾ ਗਰਾਊਂਡ ਕਲੀਅਰ ਕਰ ਦਿਓ ਯਾਰ ਮੈਚ ਕਰਾ ਲਓ ਕਿਰਪਾ ਕਰਕੇ ਗਰਾਊਂਡ ਜਿਹੜੀ ਆਪਾਂ ਕਲੀਅਰ ਕਰ ਲਈਏ ਸੁਖ ਪੁੱਲਰ ਫਰਾਂਸ ਸੁਖ ਪੁੱਲਰ ਮਹਿਮੂਦਪੁਰਾ ਤੇ ਨਾਨਕ ਫਰਾਂਸ ਭਰਾਵਾਂ ਵਾਲਾ ਪਿਆਰ ਤੇ ਵਿੱਚਰ ਪੁੱਲਰ ਉਹਨਾਂ ਵੀਰਾਂ ਲੋ ਬਹੁਤ ਵੱਡਾ ਮਾਣ ਪੂਜਾ ਤੇਰੇ ਲੋ ਆਗੇ ਵੀਰ ਪਾਰਵਕਾਰੀ ਭਾਈ ਲੱड्डੂ ਦੀ ਟੀਮ ਦਾ ਕਹਿੰਦੇ ਵੱਡਾ ਸਪਾਂਸਰ ਆ ਰੋਸ਼ਨ ਹੁੰਦਲ ਸਾਡਾ ਵੀਰ ਹੈ ਗਰਾਊਂਡ ਕਲੀਅਰ ਕਰ ਦਿਓ ਯਾਰ ਮੈਚ ਬੋਲਣ ਦਿਓ ਭਰਾਵਾਂ ਨੂੰ ਬੇਨਤੀ ਇਹਨ ਪੈਸੇ ਰਹਿਣ ਦਿਓ ਉਹ ਕਬੱਡੀ ਦਾ ਆਨੰਦ ਲੈ ਲਓ ਉਹ ਕਬੱਡੀ ਦਾ ਆਨੰਦ ਲੈ ਲਓ ਜਿੱਥੇ ਘਰਾਲਾ ਦੇ ਫਰੰਦੀਪੁਰ ਦੀਆਂ ਟੀਮਾਂ ਹੋਣ ਦੁਨੀਆਂ ਭੰਗੜੇ ਪਾਉਂਦੀ ਹੈ ਪਰਨੇ ਘੁੰਮਦੇ ਆ ਉਹ ਮਮੂਦਪੁਰੀਓ ਕਮਾ ਦਿਓ ਪਰਨੇ ਜੇ ਉਹ ਪੈ ਗਿਆ ਪੈ ਗਿਆ ਭੰਗੜਾ ਵਜਦੇ ਸੀ ਲਲਕਾਰੇ ਹੋ ਗਿਆ ਕੀ ਮਿੱਤਰਾਂ ਪੈਂਦੇ ਬਿਨਾ ਢੋਲ ਤੋਂ ਭੰਗੜੇ ਵੇ ਹੋ ਗਿਆ ਕੀ ਮਿੱਤਰਾ ਉਹ ਪੈਂਦੇ ਬਿਨਾ ਢੋਲ ਤੋਂ ਭੰਗੜੇ ਹੋ ਗਿਆ ਕੀ ਮਿੱਤਰਾ ਇਹ ਮਮੂਦਪੁਰੇ ਚ ਬਿਨਾ ਢੋਲ ਤੋਂ ਭੰਗੜੇ ਪਈ ਜਾਂਦੇ ਆ ਲਾਖ ਨੇ ਕਹਿੰਦੇ 10 ਤੇ 11 ਅਕਤੂਬਰ ਹੋਵੇਗੀ ਕਬੱਡੀ ਦਾ ਵੱਡਾ ਮਹਾਂ ਕੰਬੋਣਾ ਉਹ ਤੱਕ ਦੇ ਖੇਡ ਰੋਸ਼ਨ ਹੁੰਦਲ ਪਾਰਵਕਾਰੀ ਭਾਈ ਲੱਦੇ ਦੀ ਟੀਮ ਨੂੰ ਕਹਿੰਦੇ ਸਾਰੀ ਨੂੰ ਸਪੋਰਟ ਆ ਤੇ ਵੱਡਾ ਸਰਪ੍ਰਾਈਜ਼ ਦਿੱਤਾ ਜਾਊਗਾ ਪਰ ਆ ਨੌਜਾਨ ਕਹਿੰਦੇ ਫਰੰਦੀਪੁਰੀਆ ਤੇ ਜੱਗਾ ਦਿਆਲਪੁਰੀਆ ਜੱਗਿਆ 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 ਆਹ ਕਹਿੰਦੇ ਬਿੱਲੇ ਗੱਲ ਦੀਨੇ ਵਾਲੀ ਦਾ ਚਹੇਤਾ ਜਿਹਨੂੰ ਕਹਿੰਦੇ ਰੂਪੀ ਕੌਣ ਆ ਉਹ ਬਿੱਲੇ ਗੱਲ ਦੀਨੇ ਵਾਲੀ ਨੇ ਭਿੰਦਿਆ ਸਪੈਸ਼ਲ ਤੌਰ ਤੇ ਜੱਟ ਲੰਡਨੋਂ ਚੱਲ ਕੇ ਆਇਆ ਹੈ ਜੱਟ ਲੰਡਨ ਪਹੁੰਚ ਗਿਆ ਪਿੱਛੋਂ ਚੱਠੀਆਂ ਵਾਰ ਨੇ ਪਾਉਂਦੀ ਕਬੱਡੀ ਨੂੰ ਮਾਣ ਦਿੰਦਾ ਮਿੰਟੂ ਨੰਬਰਦਾਰ ਤੇ ਤਹਿਲਵੀਰ ਪਾਲਾ ਸੌਰਿਆ ਜਿਹਨਾਂ ਦਾ ਪਿਆਰ ਸਰਫਰਾਜ ਪਾਲੋਣਾ ਦੇ ਨਾਲ ਹੈ ਭਰਾ ਪੂਰੇ ਪਿੰਡ ਦਾ ਗਿੰਦਰ ਏ ਆ ਏ ਆ ਉਹ ਮੀਰਾ ਕੋਟੀਆਂ ਹਵਾ ਹਵਾਈ ਹੋ ਗਿਆ ਮੀਰਾ ਕੋਟੀਆਂ ਓਏ ਆਉਂਦਾ ਸਵਾਦ ਮੂਦਪੁਰਿਆ ਲਲਕਾਰਾ ਜੇ ਆਹ ਵੱਜ ਗਏ ਲਲਕਾਰੇ ਇਹਦਾ ਹੁਣ ਸਰਵਣਾਲਕ ਸਮਾਜਪੁਰੀਆ ਹਰਿੰਦਰ ਸਿੰਘ ਆਲਖ ਡਿਆਲ ਜਰਮਨ ਲਾਲੀ ਜਰਮਨੀ ਤੇ ਗੁਰਪ੍ਰਗੰਤ ਸੰਧਾਂ ਵਾਲੀਆ ਨਾਲ ਕੁ ਪੁੱਲਰ ਫਰਾਂਸ ਜਗਰੂਪ ਜਗਰੂਪ ਸਿੰਘ ਜੀ ਭੰਗੂ ਮੀਰਾਕੋਟੀਆਂ ਉਹ ਕਬੱਡੀ ਨੂੰ ਪਿਆਰ ਦਿੰਦੇ ਐ ਮਮੂਦਪੁਰਾ ਨਕਰ ਕਹਿੰਦੇ ਹੈ ਇਸਫਤਾਂ ਵਾਲਾ ਇਹ ਕਬੱਡੀ ਦਾ ਮਹਾਕੁੰਭ ਕਰਾਉਂਦੇ ਐ ਲੱਖੇ ਭਰਾ ਨੇ ਕਹਿੰਦੇ 1000 ਲਾਇਆ ਦੋ ਜਫਕਿਆਂ ਦੇ ਵਾਹ ਇੱਥੇ ਰਹਿ ਸਾਡੀ ਪ੍ਰਬੰਧਕੀ ਕਮੇਟੀ ਦਾ ਦਿলো ਧੰਨਵਾਦ ਕਰਦੇ ਆ ਤਰਮਿੰਦਰ ਸਿੰਘ ਜੀ ਲਾਡੀ ਜਸ ਸੇਵਾਦਾਰ ਤਰਮਿੰਦਰ ਸਿੰਘ ਜੀ ਲਾਡੀ ਜੈਲਦਾਰ ਜਸ ਸੇਵਾਦਾਰ ਦਰਬਾਖ ਸਿੰਘ ਜੀ ਸਰਪੰਚ ਜਸਪਾਲ ਪੁੱਲਰ ਜਰਨੈਲ ਸਿੰਘ ਜੀ ਪੁੱਲਰ ਜਰਨੈਲ ਸਿੰਘ ਜੀ ਪੁੱਲਰ ਤੇ ਗੋਪੀ ਸੁਖਰਾਜ ਤੇ تر세ਮ ਹੋ ਗਿਆ ਉਹ ਤਲਵੰਡੀ ਚੌਧਰੀਆਂ ਵਾਲਾ ਮੁੰਨਾ ਆ ਗਿਆ ਆ ਗਿਆ ਆ ਗਿਆ ਆਓ ਤਲਵੰਡੀ ਚੌਧਰੀਆ ਵਾਲਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸਾਹਾ ਵਧਿਆ ਆ ਨੌਜਵਾਨ ਕੀੜੀ ਫਗਾਨਾ ਵਾਲਾ ਉਧਰ ਕਹਿੰਦੇ ਸੁਖਪਾਲ ਪੁੱਲਰ ਅਮਰੀਕਾ ਬਲਵੀਰ ਸਿੰਘ ਫੌਜੀ ਨਾਲ ਕਹਿੰਦੇ 사ਰਜ ਸਰਪੰਚ ਦਾਸੂ ਵਾਲ ਹਰਜੀਤ ਸਿੰਘ ਸਰਪੰਚ ਕਾਲੀਆ ਸੁਗਰਾਜ ਖਹਿਰਾ ਸੁਖਪਾਲ ਪੁੱਲਰ ਰੈਮਲੇ ਤੇ ਨਾਲ ਕਹਿੰਦੇ ਰਣਜੀਤ ਪੁੱਲਰ ਨੇ ਪ੍ਰਵਾ ਦਾ ਧੰਨਵਾਦ ਹੈ ਉਧਰ ਹਲਕੀ 7:00 ਵਜੇ ਹੈ ਪ੍ਰਮਾਤਮਾ ਵਾਹਿਗੁਰੂ ਮਿਹਰ ਕਰੇ ਵਾਹਿਗੁਰੂ ਉਧਰ ਸਾਡੇ ਬਹੁਤ ਸਤਿਕਾਰਯੋਗ ਵੀਰ ਜੋਵਨ ਪੁੱਲਰ ਬੱbbi ਪੁੱਲਰ ਮਨਦੀਪ ਸਰਪੰਚ ਦਿਲਬਾਖ ਸਿੰਘ ਜੀ ਐਸਆਈ ਅਨਮੋਲ ਪੁੱਲਰ ਗੁਰਸੰਤ ਪੁੱਲਰ ਤੇ ਜੋਧਵੀਰ ਪੁੱਲਰ ਪੱਪੂ ਭੁੱਲਰ ਤੇ ਰਹਿਮਤ ਭੁੱਲਰ ਇਹਨਾਂ ਭਰਾਵਾਂ ਦਾ ਦਿਲ ਦੀਆਂ ਗਰਾਈਆਂ ਜੋ ਧੰਨਵਾਦ ਕਰਦੇ ਵੱਡੇ ਬਾਣ ਪਿਆਰ ਚੱਲੋ ਗੱਬਰਗਾ ਪਾਰ ਰੇਡ ਤੱਕਦੇ ਮਨਤੇਜ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਨੂੰ ਵੱਧ ਆਇਆ ਤੱਕਦੇ ਖੇਡ ਮੈਦਾਨ ਚ ਰੇਡ ਪਈ ਹੋਈ ਹੈ ਚਾਰ ਤਿਆਰ ਨੇ ਚਾਰ ਖੜੇ ਜਾਫੀ ਤਾਵੀ ਆ ਗਿਆ ਭੱਜ ਕੇ ਕੌਣ ਖਿੱਚੂ ਗੱਡੇ ਕੌਣ ਲੱਗੂ ਭੱਜ ਕੇ ਉਹ ਕਿਹਦੇ ਮੋਟੇ ਪੱਟ ਤੇ ਕਿਹਦੇ ਡੌਲੇ ਗੁੰਦੇ ਆ ਇਹ ਧਰਤ ਮੇਰੇ ਪੰਜਾਬ ਦੀ ਇੱਥੇ ਸ਼ੇਰ ਹੀ ਪੈਦਾ ਹੁੰਦੇ ਆ ਇਹ ਸ਼ੇਰ ਹੀ ਪੈਦਾ ਹੁੰਦੇ ਆ ਉਹ ਪ੍ਰੀ ਇਹ ਤੋ ਆਹ ਪ੍ਰੀਤ ਆਹ ਪ੍ਰੀਤ ਤੇ ਸੁਰ ਸਿੰਘਿਆ ਸੁਰ ਸਿੰਘਿਆ ਪ੍ਰੀਤ ਤੇ ਸੁਰ ਸਿੰਘਿਆ ਆਹ ਪ੍ਰੀਤ ਤੇ ਸੁਰ ਸਿੰਘ ਹੈ ਆ ਇੱਥੇ ਰੱਖੋ ਨਾ ਜੰਨਾ ਇੱਥੇ ਰੱਖੋ ਨਾ ਜੰਨਾ ਚੋਰ ਬਿਨਾ ਪੱਟਾਂ ਤੇ ਥੱਪੀ ਵੱਜਦੀ ਨਹੀਂ ਹੰਕਾਰ ਨਹੀਂ ਇਹ ਰਤਬਾ ਮੂਸੇ ਵਾਲੇ ਦਾ ਹੰਕਾਰ ਨਹੀਂ ਇਹ ਰਤਬਾ ਮੂਸੇ ਵਾਲੇ ਦਾ ਪਰ ਪੁਆਇੰਟ ਦਾਵੀ ਦੇ ਹਿੱਸੇ ਉਹ ਮਮੂਨ ਪਰਗੇ ਆਉਂਦਾ ਸਵਾਤ ਤੇ ਲਲਕਾਰਾ ਜਾ ਦੇਖ ਲਾ ਦਲਵਾਗ ਸਿਆ ਸਰਪੰਚਾ ਲਲਕਾਰੇ ਵੱਜ ਗਏ ਆਹ ਲਲਕਾਰੇ ਵੱਜ ਗਏ ਭੰਗੜੇ ਪੈ ਗਏ ਉਧਰ ਰਸ਼ੀਦ ਅਬਦਲ ਹਬੀਬ ਦੀ ਯਾਦ ਵਿੱਚ ਕਬੱਡੀ ਟੂਰਨਾਮੈਂਟ ਪਿੰਡ ਅਸਲ ਤਾਰ ਮਿਤੀ 9 ਸਤੰਬਰ ਨੂੰ ਮਨਾਇਆ ਜਾ ਰਿਹਾ ਆਪਾਂ ਦਿਲ ਦੀਆਂ ਕਰੀਆਂ ਜੋ ਧੰਨਵਾਦ ਕਰਦੇ ਆ ਤਰਸੇਮ ਵਪਾਰੀ ਦੇ ਢੱਲੋ ਢੋਲਣ ਦੇ ਬਾਬਾ ਚਾਨਣ ਸਿੰਘ ਜੀ ਇਹਨਾਂ ਦਾ ਭਰਾਮਾ ਤੋਂ ਵੱਧ ਕੇ ਪਿਆਰ ਵੇਲਾ ਮਨਾਵੇ ਦਾ ਵੀ ਕਹਿੰਦੇ ਭੱਜਿਆ ਹੁੰਦਾ ਤਰੀਕਾ ਨੇੜੇ ਆ ਗਿਆ ਵੇਜਾਸ ਸਿੰਘ ਜੀ ਮਨਾਵੇ ਦੇ ਪਿੰਡ ਵੀਰ ਹਣਕਾ ਲਗਣੀਆਂ ਪਰ ਚੀ ਉਪਲਾ ਵਾਲਾ ਏ ਆ ਆ ਦੇਖੋ ਭੰਗੜੇ ਪੈਂਦੇ ਹੋ ਜਾ ਭੰਗੜੇ ਪੈਂਦੇ ਮਮੂਦਪੁਰਾ ਨੱਚ ਉੱਠਿਆ ਲਾਡੀ ਜੀ ਪ੍ਰਧਾਨ ਸਾਹਿਬ ਮਮੂਦਪੁਰਾ ਨੱਚ ਉੱਠਿਆ ਦਲਬਾਖ ਸਿੰਘ ਜੀ ਸਰਪੰਚ ਧਰਮਿੰਦਰ ਲਾਡੀ ਕਾਲਾ ਬੈਣ ਵਾਲੀਆ ਪ੍ਰਧਾਨ ਸਾਡਾ ਭਰਾ ਆਇਆ ਹੋਇਆ ਜਿਹਨੇ ਕਹਿੰਦੇ ਬਹੁਤ ਵੱਡਾ ਮੈਚ ਉਹ ਭਰਾ ਕਹਿੰਦੇ ਮਿੰਟੂ ਨੰਬਰਦਾਰ ਨਾਲ ਯਾਰੀਆਂ ਪਰ ਤੱਕ ਦੇ ਖੇਡ ਮੈਦਾਨ ਦੇ ਵਿੱਚ ਇਹ ਲਾਡੀ ਆ ਕਹਿੰਦੇ ਸਭਰਾ ਪਿੰਡਲਾ ਗੱਪਰੂ ਫਾਟਾ ਵੱਡੀ ਜਾਂਦਾ ਗੱਪਰੂ ਸ਼ਾ ਜਾਂਦੇ ਜਿਹੜੇ ਲਾਉਂਦੇ ਮਿਹਨਤ ਉੱਠ ਕੇ ਧੰਨ ਜੋਰ ਜਵਾਨੀ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ ਇਹ ਅੜੀਅਲ ਘੋੜੇ ਨੇ ਮਿੱਤਰੋ ਕਰ ਹੀ ਜਾਂਦੇ ਨੇ ਮਨਮਾਨੀ ਉਹ ਰਾਜਾ ਖੇਲਾ ਕਹਿੰਦਾ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ ਉਹ ਰਾਜਾ ਖੇਲਾ ਕਹਿੰਦਾ ਹੱਟ ਪਿੱਛੇ ਲੋਡੀਆਂ ਪਾਉਂਦੀ ਫਿਰੇ ਜਵਾਨੀ ਓ ਭਰਾ ਗਰਾਊਂਡ ਕਲੀਅਰ ਕਰ ਦੋ ਕੋਈ ਨਹੀਂ ਸੁਣਦਾ ਕੋਈ ਨਹੀਂ ਸੁਣਦਾ ਮਮੂਦਪੁਰਾ ਪਿੰਡ ਆ ਕੋਈ ਨਹੀਂ ਸੁਣਦਾ ਵਾ ਬੇਨਤੀ ਕਰਦਾ ਸਾਊਂਡ ਵਾਲੇ ਭਰਾ ਨੂੰ ਸਾਊਂਡ ਤੇਰੀ ਵਧੀਆ ਪਰ ਅੱਜ ਓਪਰੇਟ ਨਹੀਂ ਹੋਈ ਕਹਿੰਦਾ ਪਰ ਰਸ਼ ਵੀ ਬੜਾ ਅੱਗੇ ਕਰਾਂ ਵੀ ਕੀ ਚੰਦਿਆ ਰਸ਼ ਬਾਲਾ ਕੋਈ ਗੱਲ ਨਹੀਂ ਯਾਰ ਬਹੁਤ ਤਕੜੀ ਸਾਊਂਡ ਆ ਤੇਰੀ ਕੋ ਅਸਤੂਨ ਪਿੰਡ ਰਾਜੋਕੇ ਬਾਬਾ ਸ਼ਾਨਮਾਨਾ ਜੀ ਦਾ ਜੋੜ ਮੇਲਾ ਹੋਵੇਗਾ ਮੁੱਖ ਸੇਵਾ ਦਾ ਰਣਜੋਤ ਸਿੰਘ ਜੀ ਕਬਾਲ ਲਓ ਤੱਕਦੇ ਗਰਾਊਂਡ ਕਲੀਅਰ ਕਰੋ ਯਾਰ ਉਧਰ ਬੇਨਤੀ ਕਰਦਾ ਜਿਹੜੀ ਗਰਾਊਂਡ ਆਪਾਂ ਕਲੀਅਰ ਕਰ ਦਈਏ ਪਲੀਜ਼ ਬੇਨਤੀ ਆ ਭਰਾ ਬਣ ਕੇ ਆਹ ਸਾਹਮਣੇ ਕਹਿੰਦੇ ਸ਼ੇਰਾ ਕਬੱਡੀ ਪਾ ਰਿਹਾ ਮੀਰਾ ਕੋਟਿਆ ਪਰ ਮੇਰੇ ਮਿੱਤਰੋ ਆ ਗਿਆ ਮੀਰਾ ਕੋਟਿਆ ਹੋ ਗਿਆ 15 16 ਦੇ 17 ਤਰੀਕ ਰਾਜੋਕੇ ਪਿੰਡ ਦੀ ਹੈ ਬੇਨਤੀ ਆ ਕਿਰਪਾ ਕਰਕੇ ਗਰਾਊਂਡ ਕਲੀਅਰ ਕਰ ਦਿਓ ਪ੍ਰਧਾਨ ਸਾਹਿਬ ਸਰਪੰਚ ਸਾਹਿਬ ਕਿੱਥੇ ਆ ਦਲਬਾਖ ਸਿਆ ਯਾਰ ਗਰਾਊਂਡਾਂ ਕਲੀਅਰ ਕਰਾਓ ਯਾਰ ਗਰਾਊਂਡ ਕਲੀਅਰ ਕਰਾਓ ਯਾਰ ਕੱਡਾ ਤਕੜਾ ਮੇਲਾ ਯਾਰ ਸੱਚੀ ਗੱਲ ਮੇਰੇ ਭਰਾਵਾਂ ਨੂੰ ਸਾਰੇ ਨਹੀਂ ਤੁਹਾਡੇ ਕਰਕੇ ਖੇਡਣਾਉਂਦੇ ਜੇ ਮੇਰੇ ਵੀ ਕੋਈ ਲੀਗ ਤੋਂ ਪਿੱਛੇ ਹੋ ਜਾਊਗੀ ਤੁਹਾਡੇ ਤੁਹਾਡੇ ਕਰਕੇ ਹੀ ਆਉਣੇ ਆਂ ਮੇਰੇ ਜੇ ਭਰਾ ਜੇ ਨਾ ਚੇ ਪਿਆਰ ਕਰਦੇ ਜੇ ਲੀਗ ਛੱਡ ਦਿਓ ਜੇ ਕਰਦੇ ਜੇ ਨਾ ਮੈਂ ਮੰਨੂਗਾ ਜੇ ਲੀਗ ਛੱਡਤੀ ਤੁਸੀਂ ਪਿਆਰ ਕਰਦੇ ਜੇ ਮੇਰੇ ਭਰਾ ਬਣ ਕੇ ਫਰੰਦੀਪੁਰੀ ਇੱਕ ਬੇਨਤੀ ਆ ਲੱਖੇ ਵੀਰ 1000 ਫਰੰਦੀਪੁਰੀਆ ਦਾ ਪੁੱਜਦਾ ਕਰਦੀ ਏ ਆਓ ਸਾਹਮਣੇ ਕਹਿੰਦੇ ਚਾਨਣ ਮਹਿਮੂਦਪੁਰੀਆ ਬੱਲੇ ਬੱਲੇ ਕਰਵਾ ਗਿਆ ਤੇ ਫਰੰਦੀਪੁਰੀਏ ਗੋਪੀ ਦਾ ਕਹਿੰਦੇ ਆਸ਼ੀਰਵਾਦ ਹੈ ਮੇਰੇ ਮਿੱਤਰੋ ਆਓ ਸਾਹਮਣੇ ਕਹਿੰਦੇ ਮਹਿਮੂਦਪੁਰੀਆ ਬਾਪੂ ਸ਼ੰਗਾਰਾ ਸਿੰਘ ਦਾ ਪੁੱਤਰਾ ਕਹਿੰਦੇ ਸਾਬੇ ਕੀੜੇ ਫਗਾਨਾ ਵਾਲੇ ਨੂੰ ਜੱਫਾ ਲਾ ਗਿਆ ਐਨ ਮੁੰਡਾ ਕਹਿੰਦੇ ਥੱਲੇ ਜਿਹੜੇ ਜਿਹੜੇ ਚਾਨਣ ਦੇ ਜੱਫੇ ਤੋਂ ਖੁਸ਼ ਆ ਉਧਰ ਦੇਖ ਚੱਕੀ ਫਿਰਦੇ ਉਹ ਚੱਕੀ ਫਿਰਦੇ ਭਾਈ ਜੇ ਨਹੀਂ ਦੇਖਣ ਦਾ ਰਾਤਾ ਮੈਚ ਬੰਦ ਕਰਾ ਦਈਏ ਨਹੀਂ ਯਾਰ ਕਰ ਦੋ ਨਹੀਂ ਕੋਈ ਨਹੀਂ ਕਿਸੇ ਪਲੇਅਰ ਦੇ ਸੱਟ ਲੱਗੂ ਯਾਰ ਮੈਚ ਨਹੀਂ ਜਿੰਨੀ ਤੇ ਜੇ ਗਰਾਊਂਡ ਨਹੀਂ ਕਲੀਅਰ ਹੁੰਦੀ ਕਬੱਡੀ ਨਾ ਪਾਇਓ ਯਾਰ ਪਰ ਉਧਰ ਦੇਖ ਲਓ ਥਾਡੇ ਪਿੰਡ ਵਾਲੇ ਨੇ ਕਿੰਦਾ ਤਕੜਾ ਜਫਾ ਲਾਇਆ ਯਾਰ ਇਹ ਤੁਸੀਂ ਖਰਾਬ ਕੀਤਾ ਉਹਦਾ ਜਫਾ ਅੱਜ ਇਹ ਨਹੀਂ ਤੇ ਕੱਟ-ਕੱਟ ਕੇ YouTube ਤੇ ਜੜਨਾ ਸੀ ਉਧਰ ਸਾਡੇ ਹਰਕੀਰਤ ਪੁੱਲਰ ਕੈਨੇਡਾ ਤੇ ਮਨਕੀਰਤ ਪੁੱਲਰ ਨਿਊਜ਼ੀਲੈਂਡ ਬਹੁਤ ਵੱਡਾ ਮਾਣ ਪਿਆਰਾ ਹੈ ਆਪਾਂ ਦਿਲ ਦੀਆਂ ਕਰਗੇ ਜੋ ਧੰਨਵਾਦ ਕਰਦੇ ਆ ਅੱਜ ਚਾਨਣ ਮਹਮੂਦਪੁਰੀਏ ਨੇ ਕਹਿੰਦੇ ਗੈ ਗੜਮਾਂ ਜਫਾ ਲਾ ਪਰ ਮਹਮੂਦਪੁਰੀਓ ਤੁਸੀਂ ਮਿੱਟੀ 'ਚ ਰੋਲ ਕੇ ਰਸਤਾ ਯਾਰ ਆ ਤੁਹਾਡੇ ਭੰਗੜੇ ਰਹਿਣਾ ਜਿਹੜਾ ਵਿੱਚ ਆ ਗਿਆ ਗਰਾਊਂਡ ਨਹੀਂ ਕਲੀਅਰ ਕੀਤੀ ਜੇ ਗਰਾਊਂਡ ਵੀ ਕਲੀਅਰ ਹੁੰਦੀ ਮੈਚ ਬੰਦਦਾ ਫਿਰ ਮਹਮੂਦਪੁਰੀਏ ਨੇ ਪਹਿਲਾਂ ਹੀ ਕਹਦਾ ਯਾਰ ਇਵੇਂ ਕਿਸੇ ਪਲੇਅਰ ਦੇ ਸੱਟ ਲੱਗੂਗੀ ਕਿੰਦਰ ਜੇ ਗਰਾਊਂਡ ਕਲੀਅਰ ਹੁੰਦੀ ਫੇਰ ਯਾਰ ਇੰਨੀਆਂ ਬੇਣਤੀਆਂ ਕੀਤੀਆਂ ਯਾਰ ਕੋਈ ਨਹੀਂ ਮੰਨਦਾ ਦੇਵ ਗਰਾਊਂਡ ਕਲੀਅਰ ਹੋਣੀ ਨਹੀਂ ਮੈਨੂੰ ਲੱਗਦਾ ਕੋਈ ਕਿਸੇ ਦੀ ਸੁਣਦਾ ਨਹੀਂ ਯਾਰ ਉਧਰ ਮੈਂ ਬੇਨਤੀ ਕਰਦਾ ਗਰਾਊਂਡ ਆਪਾਂ ਕਲੀਅਰ ਕਰ ਦਈਏ ਉਧਰ ਸਾਡਾ ਰੋਬਨ ਮਹਿਮੂਦਪੁਰਾ ਨਾਲ ਕਹਿੰਦੇ ਅਰਸ਼ਦੀਪ ਮਹਿਮੂਦਪੁਰਾ ਉਹਨਾਂ ਭਰਾਵਾਂ ਵੱਲੋਂ ਕਹਿੰਦੇ ਚਾਨਣ ਦਾ ਇੱਕ ਜੱਫਾ 1000 ਦਾ ਹੋ ਗਿਆ 1000 ਜਿਹੜਾ ਪੁੱਜਦਾ ਕਰਦੀ ਆਪਾਂ ਭਰਾ ਬਣ ਕੇ ਬੇਨਤੀ ਕਰਦੇ ਆ ਉਧਰ ਕਹਿੰਦੇ ਪ੍ਰਭ ਸੰਧੂ ਜਸ਼ਨ ਸੰਧੂ ਨਵ ਸੰਧੂ ਨਾਲ ਕਹਿੰਦੇ ਐਸ਼ ਸੰਧੂ ਹਰਪਾਲ ਭੁੱਲਰ ਕਰਨ ਸੰਧੂ ਸਾਡੇ ਵਿਕਰਮ ਭੁੱਲਰ ਮੇਜਰ ਭੁੱਲਰ ਮਾਨਪ੍ਰੀਤ ਭੁੱਲਰ ਸੁਖ ਭੁੱਲਰ ਤੇ ਨਾਨਕ ਬੁੱਲਰ ਫਰਾਂਸ ਵਾਲਾ ਸਾਡਾ ਵੀਰ ਹੈ ਬਹੁਤ ਵੱਡੇ ਮਾਣ ਪਿਆਰ ਵੀਰਾ ਤੇਰੇ ਲੋ ਆ ਗਿਆ ਤੂੰ ਪਿਆਰ ਕਰਦਾ ਇੰਨਾ ਹੀ ਬਹੁਤ ਆ ਯਾਰ ਜੇ ਮਾਨੋ ਜੇ ਗਰਾਊਂਡ ਕਈ ਲੀਅਰ ਨਹੀਂ ਆਉਣ ਲੱਗੀ ਤਾਂ ਅਸੀਂ ਫੈਸਲਾ ਸੁਣਾਉਣ ਲੱਗੇ ਯਾਰ ਸਾਡੇ ਨੂੰ ਸੁਣਾ ਬੋਲ ਸਕਦੇ ਪਹਿਲੇ ਸੀ ਉਸ ਪਿੰਡ ਦਾ ਠੀਕ ਹੈ ਇਹ ਮੈਚ ਤਾਂ ਰੋਕਣਾ ਪੈ ਗਿਆ ਸੀ ਕਿਉਂਕਿ ਲੋਕ ਗਰਾਊਂਡ ਦੇ ਵਿੱਚੋਂ ਬਾਹਰ ਨਹੀਂ ਨਿਕਲੇ ਮੈਚ ਫਿਰ ਉਥੇ ਰੋਕ ਦਿੱਤਾ ਸੀਗਾ ਮੈਚ ਸੀਗਾ ਸਿਰੇ ਦਾ ਗੋਪੀ ਬਰਿੰਦੀਪੁਰਿਆ ਤੇ ਫਰੀਦਲਾ ਦੂਹਰੀਆਂ ਦਾ ਮੈਚ ਸੀਗਾ ਮੈਚ ਲੱਗਿਆ ਸਿਰੇ ਦਾ ਸੀਗਾ ਪਰ ਲੋਕਾਂ ਕਾਰਨ ਲੋਕ ਗਰਾਊਂਡ 'ਚ ਉਤਰ ਗਏ ਤੇ ਉਸ ਕਰਕੇ ਇਹ ਮੈਚ ਉਥੇ ਰੱਦ ਕਰ ਦਿੱਤਾ ਸੀ ਤੁਹਾਨੂੰ ਇਹ ਮੈਚ ਕਿਵੇਂ ਲੱਗ ਰਿਹਾ ਸੀਗਾ ਕਮੈਂਟਾਂ 'ਚ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹਰ ਸੰਡੇ ਹਰ ਮੰਗਲਵਾਰ ਹਰ ਵੀਰਵਾਰ ਨੂੰ ਤੇ ਆਪਣੇ ਦੇਖਿਆ ਕਰੋ YouTube ਤੇ ਜਾ ਕੇ بڑے بڑے ਬਲੌਗ ਕਬੱਡੀ ਦੇ ਆ ਜਿਓ ਫਿਰ ਇੱਕ ਹੋਰ ਨਵੇਂ ਬਲੌਗ ਚ ਮਿਲਾਂਗੇ